ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਭਜੀਤ ਸਿੰਘ ਖਾਲਸਾ ਜਿਹੜੇ ਨਵੇਂ ਐਮਪੀ ਬਣੇ ਨੇ ਫਰੀਦਕੋਟ ਤੋਂ, ਉਹਨਾਂ ਦੀ ਇੱਕ ਸਟੇਟਮੈਂਟ ਘੁੰਮ ਰਹੀ ਹੈ। ਉਹ ਕਹਿੰਦੇ ਜਿਹੜਾ ਅੰਮ੍ਰਿਤਪਾਲ ਦੇ ਭਰਾ ਤੇ ਡਰੱਗ ਦਾ ਪਰਚਾ ਪਾਇਆ, ਉਹ ਰੱਦ ਕੀਤਾ ਜਾਵੇ, ਉਹ ਕੇਸ ਵਾਪਸ ਲਿਆ ਜਾਵੇ। ਸਰਕਾਰ ਨੂੰ ਕਹਿੰਦੇ ਨੇ, ਪੁਲਿਸ ਨੂੰ ਕਹਿੰਦੇ ਆ। ਜਾਣੀ ਕਿ ਇਹ ਸੱਚ ਕਹਿਣ ਤੋਂ ਡਰਦੇ ਨੇ ਕਿ ਵਧੀਆ ਢੰਗ ਦੇ ਨਾਲ ਉਹਦੀ ਇਨਵੈਸਟੀਗੇਸ਼ਨ ਹੋਵੇ, ਉਹਦੀ ਜਾਂਚ ਪੜਤਾਲ ਹੋਵੇ। ਮੈਂ ਵੀ ਕਹਿਣਾ ਕਿ ਅੰਮ੍ਰਿਤਪਾਲ ਦਾ ਜਿਹੜਾ ਭਰਾ ਹਰਪ੍ਰੀਤ ਸਿੰਘ, ਉਹ ਨਸ਼ਾ ਨਾ ਕਰਦਾ ਹੋਵੇ, ਜੇ ਉਹਦੀ ਰਿਪੋਰਟ ਪੋਜ਼ੀਟਿਵ ਆਈ ਹੈ, ਮੈਂ ਕਹਿੰਦਾ ਨੈਗੇਟਿਵ ਆਵੇ, ਤੁਸੀਂ ਜਾਂਚ ਕਰਵਾਓ, ਮੈਂ ਵੀ ਕਹਿਣਾ। ਪਰ ਇਹ ਕਹਿਣਾ ਕਿ ਉਹਦਾ ਪਰਚਾ ਰੱਦ ਕਰੋ, ਉਹਦਾ ਕੇਸ ਵਾਪਸ ਲਓ, ਇਹ ਸੱਚ ਨਹੀਂ ਹੈਗਾ। ਇਹ ਕਾਨੂੰਨ ਦੇ ਨਾਲ ਇਨਸਾਫ ਨਹੀਂ ਹੈਗਾ। ਇਹਦਾ ਮਤਲਬ ਜੇ ਅੰਮ੍ਰਿਤਪਾਲ ਦਾ ਭਰਾ ਦੋਸ਼ੀ ਹੈ, ਜੋ ਨਸ਼ਾ ਕਰਦਾ ਹੈ, ਤੁਸੀਂ ਉਹਦੇ ਹੱਕ ਵਿੱਚ ਖੜ੍ਹੇ ਹੋ, ਤੇ ਕੱਲ੍ਹ ਨੂੰ ਜਿਹੜੇ ਹੋਰ ਡਰੱਗੀ ਜੇਲ੍ਹਾਂ ਵਿੱਚ ਬੈਠੇ ਨੇ, ਉਹ ਵੀ ਕਹਿਣਗੇ ਸਾਡਾ ਕੇਸ ਵਾਪਸ ਲਓ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਉੱਚ ਪੱਧਰੀ ਜਾਂਚ ਹੋਵੇ, ਸੱਚ ਸਾਹਮਣੇ ਆਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਪਾਰਨ ਤਾਰਾ ਹੋਵੇ? ਇਹ ਕਿਉਂ ਨਹੀਂ ਕਹਿੰਦੇ? ਨਹੀਂ ਜੀ, ਵਾਪਸ ਲਓ। ਜਾਣੀ ਕਿ ਮੈਂ ਹੁਣ ਐਮਪੀ ਬਣ ਗਿਆ, ਹੁਣ ਜੋ ਮੈਂ ਕਹਾਂ ਉਹ ਹੋਵੇ। ਅੰਮ੍ਰਿਤਪਾਲ ਵੀ ਐਮਪੀ ਹੈ, ਜੋ ਕਵਾਂਗੇ ਉਹ ਹੋਵੇ, ਗਿੱਲੀ ਸੁੱਕੀ ਮੱਚੂਗੀ। ਇਹਦਾ ਮਤਲਬ ਜਿਹੜੇ ਡਰੱਗੀ ਨੇ ਹੋਰ ਜਾਂ ਨਸ਼ਾ ਤਸਕਰ ਨੇ, ਉਹਨਾਂ ਨੂੰ ਖੁੱਲ੍ਹ ਦੇ ਰਹੇ ਹੋ ਤੁਸੀਂ। ਇਹਦਾ ਮਤਲਬ ਪਤਾ ਕੀ ਹੈ? ਸੱਚ ਸੁਣੋ ਸਰਭਜੀਤ ਸਿੰਘ ਖਾਲਸਾ ਜੀ, ਭਾਵੇਂ ਤੁਸੀਂ ਐਮਪੀ ਹੋ, ਰਿਸਪੈਕਟ ਕਰਦੇ ਆ, ਪਰ ਤੁਸੀਂ ਨਸ਼ਾ ਕਰਦੇ ਹੋ, ਫੀਮ ਖਾਂਦੇ ਹੋ ਜਾਂ ਭੁੱਕੀ ਖਾਂਦੇ ਹੋ, ਇਹ ਸਾਬਤ ਹੋਊਗਾ ਇੱਕ ਦਿਨ, ਇਹ ਮੰਨਣਾ ਪੈਣਾ। ਪਰ ਸਾਡੀਆਂ ਜਿਹੜੀਆਂ Punjab ਦੀਆਂ ਭੇਡਾਂ ਬਣੇ ਨੇ ਲੋਕ, ਉਹਨਾਂ ਨੇ ਥੋੜ੍ਹੀ ਮੰਨਣਾ। ਜੁਰਤ ਰੱਖੋ, ਕਹੋ ਕਿ ਉੱਚ ਪੱਧਰੀ ਜਾਂਚ ਹੋਵੇ, ਲੋਕਾਂ ਸਾਹਮਣੇ ਸੱਚ ਆਵੇ। ਜੇ ਪੁਲਿਸ ਨੇ ਝੂਠਾ ਪਰਚਾ ਪਾਇਆ, ਉੱਥੇ ਵੀ ਕਾਰਵਾਈ ਹੋਊਗੀ। ਪਰ ਯਾਰ ਆਹ ਤਾਂ ਕਮਾਲ ਹੀ ਹੋ ਗਈ, ਸਿੱਧਾ ਹੀ ਕਹੀਏ ਨੇ ਕਿ ਪੁਲਿਸ ਜਾਂ ਪ੍ਰਸ਼ਾਸਨ ਜਾਂ ਸਰਕਾਰ ਪਰਚਾ ਰੱਦ ਕਰੇ, ਕੇਸ ਵਾਪਸ ਲਵੇ। ਇਹ ਕਿੱਧਰਲੀ ਸੱਚਾਈ ਹੈ ਬਈ? ਇਹਦਾ ਮਤਲਬ ਜੇ ਐਮਪੀ ਦੀ ਪਾਵਰ ਤੁਹਾਨੂੰ ਮਿਲੀ ਹੈ, ਤੁਸੀਂ ਉਹਦਾ ਇਸਤੇਮਾਲ ਗਲਤ ਕਰੋਗੇ। ਤੁਸੀਂ ਨਸ਼ੇ ਖਾਣ ਦੇ, ਨਸ਼ੇ ਕਰਨ ਵਾਲੇ ਦੇ ਹੱਕ ਵਿੱਚੋਂ, ਇਹਦਾ ਮਤਲਬ ਇਹ ਹੈ।
ਜਿਹੜੀ ਕਾਨੂੰਨੀ ਤੌਰ ਤੇ ਪ੍ਰਕਿਰਿਆ ਹੈਗੀ ਆ, ਉਹਦੇ ਹੱਕ ਵਿੱਚ ਕਿਉਂ ਨਹੀਂ ਖੜਦੇ? ਜੇ ਪੁਲਿਸ ਨੇ ਝੂਠਾ ਪਰਚਾ ਪਾਇਆ, ਸਾਬਤ ਕਰੋ, ਕਿਸੇ ਪ੍ਰਾਈਵੇਟ ਡਾਕਟਰ ਦੇ ਕੋਲੋਂ ਉਹਦੀ ਜਾਂਚ ਕਰਵਾ ਲਓ, ਸੁਪਰੀਮ ਕੋਰਟ ਜਾਓ, ਹਾਈ ਕੋਰਟ ਜਾਓ, ਸੁਣਵਾਈ ਹੋਵੇ ਉਹਦੀ, ਲੋਕਾਂ ਦੇ ਸਾਹਮਣੇ ਆਵੇ। ਇਹ ਕਿਉਂ ਨਹੀਂ ਕਹਿੰਦੇ? ਇਹਦਾ ਮਤਲਬ ਜੋ ਅਸੀਂ ਕਰਦੇ ਹਾਂ ਉਹੀ ਅਸੀਂ ਕਰਾਂਗੇ। ਇਹ ਬਿਆਨ ਤਾਂ ਆਇਆ ਕਿਉਂਕਿ ਸਰਭਜੀਤ ਖਾਲਸਾ ਨਸ਼ਾ ਕਰਦਾ ਹੈ, ਭਾਵੇਂ ਭੁੱਕੀ ਹੋਵੇ ਭਾਵੇਂ ਅਫੀਮ ਹੋਵੇ, ਉਹ ਖਾਂਦਾ ਹੈ। ਇਸ ਕਰਕੇ ਕਹਿ ਤਾ ਕੇਸ ਵਾਪਸ ਲਓ। ਫਿਰ ਤਾਂ ਅੱਧੀਆਂ ਜਿਹੜੀਆਂ ਜੇਲ੍ਹਾਂ ਨੇ ਉਹ ਨਸ਼ਾ ਤਸਕਰਾਂ ਦੀਆਂ ਭਰੀਆਂ ਹੋਈਆਂ ਨੇ, ਨਸ਼ੇੜੀਆਂ ਦੀਆਂ ਭਰੀਆਂ ਹੋਈਆਂ ਨੇ, ਸਾਰੀਆਂ ਕਰੋ ਖਾਲੀ। ਇੱਥੇ ਗੁੰਡਾਗਰਦੀ ਹੋਵੇ, ਮਾਰ ਧਾੜ ਜਿਹੜੇ ਨਸ਼ੇੜੀ ਕਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਉਹ ਹੋਵੇ ਦੁਬਾਰਾ। ਫਿਰ ਤੁਹਾਡਾ ਮਤਲਬ ਤਾਂ ਇਹ ਹੈ ਨਾ ਅਸਲ ਵਿੱਚ ਕਹਿਣ ਦਾ, ਪੁਲਾਂ ਥੱਲੋਂ ਪਾਣੀ, ਕਮਾਨ ਵਿੱਚੋਂ ਤੀਰ ਤੇ ਆ ਜ਼ਬਾਨ ਵਿੱਚੋਂ ਬੋਲ ਨਿਕਲੇ, ਵਾਪਸ ਨਹੀਂ ਆਉਂਦੇ। ਪਰ ਪਸ਼ਚਾਤਾਪ ਕੀਤਾ ਜਾ ਸਕਦਾ ਕਿ ਸਟੇਟਮੈਂਟ ਦਿੱਤੀ ਕਿਉਂ, ਨੌਬਤ ਕੀ ਆਈ ਸੀ, ਪ੍ਰੈਸ਼ਰ ਕੀ ਸੀ ਇਹ ਕਹਿਣ ਦਾ ਕਿ ਪੁਲਿਸ ਕੇਸ ਵਾਪਸ ਲਵੇ। ਸਮਝ ਨਹੀਂ ਆਉਂਦੀ ਲੋਕਾਂ ਨੂੰ ਵੀ ਹੋ ਕੀ ਰਿਹਾ। ਦੂਜੇ ਪਾਸੇ ਅਸੀਂ ਤਾਂ ਨਸ਼ਿਆਂ ਦੇ ਵਿਰੁੱਧ ਹਾਂ, ਨਸ਼ੇ ਖਤਮ ਕਰੀਏ, ਤੇ ਦੂਜੇ ਪਾਸੇ ਤੁਸੀਂ ਸਟੇਟਮੈਂਟਾਂ ਦੇ ਰਹੇ ਹੋ ਐਮਪੀ ਬਣ ਕੇ ਕਿ ਪੁਲਿਸ ਕੇਸ ਵਾਪਸ ਲਵੇ। ਕਿਉਂ ਲਵੇ ਬਈ? ਜਿਹੜੀ ਗੱਲ ਹੈਗੀ ਆ ਉਹ ਕਹੋ ਕਿ ਜਾਂਚ ਕਰਾਓ, ਸੱਚ ਸਾਹਮਣੇ ਆਵੇ। ਮੈਂ ਖੁਦ ਕਹਿਣਾ ਯਾਰ, ਮੇਰੀ ਇੱਕ ਫਿਤਰਤ ਹੈ, ਮੈਂ ਸੱਚ ਨਾਲ ਖੜਨਾ, ਮੇਰਾ ਜਿੰਨਾ ਮਰਜ਼ੀ ਵੱਡਾ ਕੋਈ ਦੁਸ਼ਮਣ ਹੋਵੇ। ਅੰਮ੍ਰਿਤਪਾਲ ਦੇ ਖਿਲਾਫ ਜਿੰਨਾ ਮੈਂ ਬੋਲਿਆ ਕੋਈ ਬੋਲ ਸਕਦਾ? ਮੈਂ ਅੱਜ ਵੀ ਕਹਿਣਾ ਅੰਮ੍ਰਿਤਪਾਲ ਦਾ ਭਰਾ ਨਿਰਦੋਸ਼ ਹੋਵੇ, ਜਾਂਚ ਕਰਾਓ, ਨਸ਼ਾ ਕਰਦਾ ਨਾ ਹੋਵੇ, ਪੁਲਿਸ ਦਾ ਕੇਸ ਝੂਠਾ ਹੋਵੇ। ਮੈਂ ਵੀ ਕਹਿਣਾ ਅੱਜ ਕੋਈ ਸਟੈਂਡ ਤੇ ਤਾਂ ਖੜੋ, ਗੱਲ ਕਹੋ ਵੀ ਪੁਲਿਸ ਨੇ ਝੂਠਾ ਕੇਸ ਪਾਇਆ, ਕੋਰਟ ਵਿੱਚ ਜਾਓ, ਉਹਨੂੰ ਬਾਹਰ ਲੈ ਕੇ ਆਓ, ਉਹਦੀ ਉੱਚ ਪੱਧਰੀ ਜਾਂਚ ਹੋਵੇ, ਉਹਨੂੰ ਨਿਰਦੋਸ਼ ਹੈ ਤਾਂ ਇਹ ਸਾਬਤ ਕਰੋ, welcome ਕਰਦੇ ਹਾਂ। ਪਰ ਜਦ ਸ਼ਰੇਆਮ ਤੁਸੀਂ ਐਮਪੀ ਦੀ ਕੁਰਸੀ ਤੇ ਬਹਿ ਕੇ ਸਿੱਧਾ ਚੈਲੰਜ ਕਰ ਰਹੇ ਹੋ ਕਿ ਕਾਨੂੰਨ ਵਾਪਸ ਲਓ, ਇਹ ਤਾਂ ਗੱਲ ਬਣਦੀ ਨਹੀਂ ਨਾ। ਇਹ Punjab ਦੇ ਹਿੱਤ ਵਿੱਚ ਹੈ ਜਾਂ Punjab ਦੇ ਵਿਰੋਧ ਵਿੱਚ ਹੈ? ਸਮਝਣਾ ਪੈਣਾ, ਸਾਡੇ ਲੋਕਾਂ ਨੂੰ ਵੀ ਸਮਝਣਾ ਪੈਣਾ। ਇਹ ਸਟੇਟਮੈਂਟ ਕਿਹਦੀ ਹੈ ਜੀ? ਸਰਭਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਦੇ ਐਮਪੀ ਨੇ, ਉਹਨਾਂ ਦੀ ਸਟੇਟਮੈਂਟ ਹੈ ਇਹ, ਇੱਕ ਜ਼ਿੰਮੇਵਾਰ ਬੰਦੇ ਦੀ ਸਟੇਟਮੈਂਟ ਹੈ। 9 ਵਿਧਾਨ ਸਭਾ ਹਲਕਿਆਂ ਚੋਂ ਵੋਟਾਂ ਪਾ ਕੇ ਫਰੀਦਕੋਟ ਦੇ ਲੋਕਾਂ ਨੇ ਜਿਤਾਇਆ ਤੇ ਉਹ ਬੰਦਾ ਇਹ ਕਹਿ ਰਿਹਾ।
ਸੁਣਿਓ ਧਿਆਨ ਦੇ ਨਾਲ ਇਹ ਵੀਡੀਓ ਜਿਹੜੀ ਮੈਂ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।